ਤੇ ਤਵਾਇ ਗੁਨਾ ਬਿਲਕੁਲ ਜਿੱਦਾਂ ਸੁੱਕਾ ਬੋਟਾ ਹੁੰਦਾ ਉਹ ਹਰਾ ਕਰਦਾ ਵਾਇਕੁਨੇ ਮੈਂ ਰਾਮ ਰੇਲੇ ਕਰੋ ਮੈਂ ਲੱਤਾਂ ਨਹੀਂ ਮੰਗੀਆਂ ਮੈਂ ਬਸ ਨਾਮ ਮੰਗਿਆ ਉਸ ਤੀ ਬੰਦੋਂ ਨਸੇ ਵਾਲਾ ਬੰਦਾ ਕੋਈ ਹੁੰਦਾ ਉਹ ਨਸਾ ਨਹੀਂ ਮਿਲਦਾ ਕੋ ਮਤ ਜਿੱਦਾਂ ਮੈਂ ਆਪਣੇ ਗੁਰੂ ਰਾਮ ਦੇ ਦਰਸ਼ਨ ਕਰਿਆ ਸੋ ਮੇਰਾ ਉਹ ਹਾਲੇ ਮੈਂ ਇਹ ਆਪਣੇ ਕਰਮਿਆਂ ਇਹ ਰੱਬ ਨੇ ਮੈਨੂੰ ਸ਼ੀਸ਼ਾ ਭੇਜਾਇਆ ਕਿ ਜੇ ਆਪਾਂ ਮੜਾਇਆ ਹਾਲ ਹੁੰਦਾ ਬੰਦੇ ਦਾ ਇਹ ਸਭ ਇਹ ਕਿ ਨਾ ਮਾੜਾ ਨਾ ਕਰੋ ਬਸ ਪਰਮਾਤਮਾ ਨਾਲ ਜੁੜੋ ਝੋਟੀਆਂ ਦੇਆਂ ਦੇ ਭਜੋ ਸਵਾਸ ਹੈ ਗੁਰਾਂ ਦਾ ਦਿੱਤੇ ਆ ਇਹ ਕੋਈ ਮੇਰੀ ਅਰਦਾਸਾਂ ਦਾ ਬਾਬਾ ਜਿਹਨੂੰ ਸਵਾਸਾਂ ਦੀ ਧਾਰਿ ਮੁਕਣਾ ਨਹੀਂ ਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਮੌਜੂਦ ਆ ਸਚਕੰਚ ਸ੍ਰੀ ਹਰਮੰਦਰ ਸਾਹਿਬ ਜੀ ਦੇ ਬਾਹਰ ਤੇ ਅੱਜ ਅਸੀਂ ਤੁਹਾਨੂੰ ਇੱਕ ਐਸੇ ਗੁਰਸਿੱਖ ਨੌਜਵਾਨ ਵੀਰ ਨਾਲ ਮਿਲਣ ਜਾਣ ਜਾ ਰਹੇ ਹਾਂ ਜਿਨ੍ਹਾਂ ਵੱਲੋਂ ਕਿ ਅਕਸਰ ਹਰ ਰੋਜ਼ ਗੁਰੂ ਘਰ ਵਿਖੇ ਨਤਮਸਤਕ ਹੋਇਆ ਜਾਂਦਾ ਹੈ ਹਰ ਰੋਜ਼ ਜੋ ਗੁਰੂ ਘਰ ਵਿਖੇ ਆਉਂਦੇ ਨੇ ਲੇਕਿਨ ਸਰੀਰਿਕ ਪੱਖੋਂ ਗੱਲ ਕਰੀਏ ਤਾਂ ਜ਼ਰੂਰ ਵਾਹਿਗੁਰੂ ਵੱਲੋਂ ਇੱਕ ਵੱਡੀ ਮਾਰ ਵੱਜੀ ਹੋਈ ਹੈ ਲੇਕਿਨ ਹੌਸਲੇ ਦੀ ਗੱਲ ਕਰੀਏ ਵਿਸ਼ਵਾਸ ਦੀ ਗੱਲ ਕਰੀਏ ਤਾਂ ਉਹ ਬਹੁਤ ਹੀ ਜ਼ਿਆਦਾ ਜੋ ਗੁਰੂ ਸਾਹਿਬ ਉੱਤੇ ਹੈਗਾ ਤਾਂ ਗੱਲ ਕਰ ਰਹੇ ਹਾਂ ਤਰਸੀਮ ਸਿੰਘ ਹੋਣਾ ਜੀ ਤੇ ਤਰਸੀਮ ਜੀ ਤੁਸੀਂ ਅਕਸਰ ਅਸੀਂ ਦੇਖਦੇ ਹਾਂ ਹਰ ਰੋਜ਼ ਤੁਸੀਂ ਹਰ ਰੋਜ਼ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਆਉਂਦੇ ਹੋ ਤਾਂ ਕਿਵੇਂ ਦੇਖਦੇ ਹੋ ਕਿਉਂਕਿ ਜੋ ਨੌਜਵਾਨ ਪੀੜ੍ਹੀ ਹੈ ਕਿਤਨੇ ਕਿਤੇ ਉਹ ਇੰਨਾ ਨਹੀਂ ਆਉਂਦੀ ਜਿੰਨਾ ਤੁਸੀਂ ਗੁਰੂ ਘਰ ਵਿਖੇ ਆ ਕੇ ਕਿੰਨਾ ਤਮਸਤਕ ਹੁੰਦੇ ਹੋ ਇੱਕ ਸ਼ਰਧਾ ਬਹੁਤ ਜ਼ਿਆਦਾ ਹੈਗੀ ਆ ਮੰਨਦੇ ਵਿੱਚ ਵੀਰੇ ਗੁਰੂ ਰਾਮ ਦੇ ਕਿਰਪਾ ਨਾਲ ਮੈਨੂੰ ਚਲੋ ਮੈਂ ਬੁੱਧਵਾਰ ਆ ਜਨਾ ਇੱਕ ਪਿਛੇ ਦਿਨ ਹੋ ਜਾਵੇ ਇੱਕ ਗਾਮ ਸਮੇ ਹੋ ਜਾਈਦਾ ਚਲ ਮਾਰ ਲਿਆਉਣ ਵਾਲਾ ਮੈਨੂੰ ਗੁਰੂ ਰਾਮ ਦੇ ਘਰੋਂ ਬਹੁਤ ਕੁਝ ਮਿਲਿਆ ਮੈਂ ਕਿਨਾਂ ਕਹਿੰਦਾ ਬਹੁਤ ਕਰ ਦਿੱਤਾ ਵਾਏ ਕਿਨਾਂ ਬਿਲਕੁਲ ਜਿੱਦਾਂ ਸੁੱਕਾ ਬੋਟਾ ਹੁੰਦਾ ਉਹ ਹਰਾ ਕਰਤਾ ਬਾਈ ਕੋ ਨਿਮਣਾ ਹਾਂ ਬਸ ਇਨੀ ਪਾ ਬਣਾ ਮੈਂ ਆਪਣੇ ਗੁਰੂ ਰਾਮਦੇਵ ਜੀ ਦੇ ਘਰੋਂ ਮੈਂ ਲੱਤਾ ਨਹੀਂ ਮੰਗੀਆਂ ਮੈਂ ਬਸ ਨਾਮ ਮੰਗਿਆ ਮਿਲ ਤਮਗਾ ਮੰਗਿਆ ਲੱਤਾ ਮੈਂ ਦੇ ਸਕਦਾ ਹਾਂ ਕਈ ਮੈਨੂੰ ਕਹਿੰਦੇ ਇਨਾ ਤੂੰ ਤੁਰਦਾ ਗੁਰੂ ਰਾਮਦਾ ਘਰ ਲੈ ਤੇ ਲੱਤਾ ਕਿਉਂ ਠੀਕਾ ਤਾਂ ਮੈਂ ਮੰਗਿਆ ਗੁਰੂ ਗੋਬਿੰਦ ਸਿੰਘ ਜੀ ਮੈਨੂੰ ਦੇਣਗੇ ਮਨੋਹਰ ਤਾਂ ਵੈਸੇ ਬਹੁਤ ਕੋਤ ਮੈਂ ਗੁਰੂ ਰਾਮਦਾ ਜੀ ਮੈਂ ਬੋਲ ਪਾ ਬਣਾ ਮਰਮ ਆਪਣੇ ਹਰ ਵੇਲੇ ਆਪਣੇ ਸਿਮਰ ਨਾਲ ਜੋੜੇ ਰੱਖਣਾ ਆਪੇ ਚਿਤਵੇ ਰਹਿਣਾ ਜਦੋਂ ਗੁਰੂ ਘਰ ਵਿਖੇ ਆਉਂਦੇ ਹਾਂ ਨਤਮਸਤਕ ਹੁੰਨੇ ਹਾਂ ਮਨ ਦੇ ਵਿੱਚ ਕੀ ਆਉਂਦਾ ਕਿਉਂਕਿ ਗੁਰੂ ਸਾਹਿਬ ਨੂੰ ਵੇਖ ਕੇ ਦਰਸ਼ਨ ਦੇ ਦਰੇ ਕਰਕੇ ਬਿਲਕੁਲ ਜੀ ਜਿੱਦਾਂ ਜੀ ਬੰਦੋਂ ਨਸਾਂ ਵਾਲਾ ਬੰਦਾ ਕੋਈ ਹੁੰਦਾ ਆ ਉਹ ਨਸਾ ਨਹੀਂ ਮਿਲਦਾ ਉਹ ਮਤਲਬ ਜਿੱਦਾਂ ਮੈਂ ਆਪਣੇ ਗੁਰੂ ਰਾਮ ਦੇ ਦਰਸ਼ਨ ਕਰਾਂ ਸੋ ਮੇਰਾ ਉਹ ਵਾਲੇ ਮੈਂ ਕੁਝ ਨਹੀਂ ਜਦੋਂ ਮੈਂ ਵਾਈ ਕੋ ਦਰਸ਼ਨ ਕਰਦਾ ਸਭ ਮੇਰਾ ਰੂਹ ਹਰੀ ਭਰੀ ਹੋ ਜਾਂਦੀ ਆ ਇਹ ਸੋ ਆਪਣਾ ਗੁਰੂ ਰਾਮ ਦੇ ਦਰਸ਼ਨ ਕਰਕੇ ਬਾਈ ਕੋ ਨਹੀਂ ਆਇਆ ਤਾਂ ਕਾਫੀ ਭਾਗ ਲਾਏ ਨੇ ਬਿਲਕੁਲ ਬੜਾ ਕੁਝ ਤਾਂ ਹੀ ਮੈਂ ਤੇ ਗੁਰੂ ਰਾਮ ਦਾ ਸ਼ੁਕਰਾਨਾ ਕਰ ਕਰਕੇ ਥੱਕ ਜਾਦਾ ਇੰਨਾ ਕੋ ਤਮਨੋ ਬਸ ਕਿਤਨੇ ਕਿਤੇ ਲੋਕ ਕਹਿੰਦੇ ਹੋਣਗੇ ਕਿ ਠੀਕ ਹੈ ਤਰਸੇਮ ਸਿੰਘ ਜੀ ਤੁਹਾਡੇ ਕੋ ਚੱਲਿਆ ਨਹੀਂ ਜਾਂਦਾ ਲੇਕਿਨ ਮਿਸ ਕਰ ਦਿਓ ਇੱਕ ਅੱਧਾ ਦਿਨ ਰੁਕ ਜਾਓ ਨਾ ਆ ਜਾਓ ਗੁਰੂ ਘਰ ਵਿਖੇ ਤਾਂ ਫਿਰ ਕਿ ਉਹਨਾਂ ਨੂੰ ਕੀ ਜਵਾਬ ਦੇਣੇ ਹੋ ਇਹਦੇ ਵੀਰ ਮਹਿਗੇ ਜਦੋਂ ਮਹਿਗੇ ਗੁਰੂ ਰਾਮਦੇਵ ਜੀ ਨੂੰ ਦਰਸਕ ਕਰਾਉਣੇ ਆ ਉਹ ਕਰਉਂਦਾ ਆ ਮੈਂ ਨਹੀਂ ਹੁੰਦਾ ਉਹ ਕਰਉਂਦਾ ਜਦੋਂ ਉਹ ਮਿਸ ਕਰ ਉਹਨਾ ਕਰਾਉਣਾ ਕਰਾਉਂਦਾ ਦੁਨੇ ਮੈਨੂੰ ਲੱਗਦਾ ਮੈਂ ਬਸ ਪਰਮਾਦਾ ਹੋਂਕਾ ਮਾ ਉਹਦੇ ਮੈਂ ਹੁੰਦਾ ਆ ਜਦੋਂ ਕੋਮੇ ਗੁਰਾਉਂਦਾ ਜਾਂ ਪ੍ਰਸਿੰਘ ਜੀ ਪਰਿਵਾਰ ਵੱਲੋਂ ਕਿੰਨੀ ਕੁ ਸਪੋਰਟ ਮਿਲਦੀ ਆ ਕਿਉਂਕਿ ਅਕਸਰ ਜਦੋਂ ਬੰਦੇ ਦੇ ਉੱਤੇ ਕੋਈ ਵੀ ਕੋਈ ਵੀ ਮੁਸੀਬਤ ਆਵੇ ਜਾਂ ਥੋੜੀ ਜੀ ਵੀ ਜੋ ਕੋ ਸੱਟ ਪ੍ਰੇਡ ਲੱਗਦੀ ਆ ਤਾਂ ਪਰਿਵਾਰ ਇਕੱਠਾ ਹੋ ਜਾਂਦਾ ਕਈ ਵਾਰ ਤਾਂ ਇਹੋ ਜਿਹਾ ਵੀ ਮਾਹੌਲ ਬੰਦਾ ਕਿ ਤਾਣਾ ਬਾਣਾ ਸਾਰਾ ਹਿਲ ਜਾਂਦਾ ਘਰ ਦਾ ਜਦੋਂ ਇੱਕ ਘਰ ਦੇ ਮੁਢਲੀ ਜੀ ਦੇ ਉੱਤੇ ਜਿੱਦੇ ਉੱਤੇ ਸਾਰੀ ਜ਼ਿੰਮੇਵਾਰੀ ਹੋਵੇ ਤਾਂ ਤੁਸੀਂ ਕਿਵੇਂ ਚਲਾਉਨੇ ਆ ਨੇ ਪ੍ਰਵਾਦ ਮੇਰਾ ਬਿਲਕੁਲ ਸਾ ਦਿੰਦਾ ਆ ਬਿਲਕੁਲ ਉਹਨਾਂ ਨੂੰ ਜਦੋਂ ਪਤਾ ਉਹਨਾਂ ਨੇ ਜਾਣਾ ਆ ਉਹਨਾਂ ਪਹਿਲਾਂ ਤਿਆਰੀ ਕਰਦੇ ਨੇ ਦਰਵਾਜ਼ੇ ਮੈਨਾਂ ਜਾਣਾ ਆ ਮੁੱਧਵਾਤ ਨੂੰ ਲਾ ਲੋ ਵਧਵਾ ਕੁਛ ਨਹੀਂ ਬਿਲਕੁਲ ਨਾ ਪਤਾ ਕੋਈ ਪ੍ਰੋਣਾ ਕੋਈ ਆ ਉਹਨਾਂ ਦਾ ਦਰਵਾਜ਼ੇ ਨਹੀਂ ਢੱਕਣਾ ਉਹਨਾਂ ਮੈਂ ਉਹਨਾਂ ਦਾ ਦਰਵਾਜ਼ਾ ਮੁੱਧਵਾਤ ਬਾਬਾ ਕਰ ਤੇ ਦੁੱਖ ਸੁੱਖ ਵੇਲੇ ਮੇਰੇ ਚੋਂ ਅੰਗ ਸੰਗ ਨਹੀਂ ਬਿਲਕੁਲ ਵਾਈਫ ਤੇ ਬੱਚਾ ਨੇ ਬਿਲਕੁਲ ਅੰਗ ਸੰਗ ਨਹੀਂ ਮੇਰੇ ਨਾਲ ਹਾਂਜੀ ਤੇ ਬੜਾ ਕੁਝ ਆ ਕਿਰਪਾ ਮਨ ਦੇ ਵਿੱਚ ਆਉਂਦਾ ਵਾ ਕਿ ਇਹ ਚੀਜ਼ ਦੀ ਘਾਟ ਆ ਬਾਕੀ ਤਾਂ ਸਭ ਵਾਹਿਗੁਰੂ ਨੇ ਦਿੱਤਾ ਭਾਜੀ ਘਾਟ ਨਹੀਂ ਆ ਇਹ ਆਪਣੇ ਕਰਮ ਆ ਇਹ ਰੱਬ ਨੇ ਮੈਨੂੰ ਸ਼ੀਸ਼ਾ ਭੇਜਾਇਆ ਕਿ ਜੇ ਆਪਾਂ ਮੜਾਂ ਆਇਆ ਹਾਲ ਹੁੰਦਾ ਬੰਦੇ ਦਾ ਇਹ ਸਾਬ ਜੇ ਇਹ ਕਿ ਨਾ ਮੜਾ ਨਾ ਕਰੋ ਬਸ ਪਰਮਾਤਮਾ ਨਾਲ ਜੁੜੋ ਝੋਟੀਆਂ ਦੇਆਂ ਦੇ ਬਜੋ ਜੀ ਗੁਰੂ ਰਾਮ ਦਾ ਘਰ ਆਓ ਤੇ ਸਭ ਕੁਝ ਮਿਲਦਾ ਹੈ ਤਰਸੇਮ ਜੀ ਇੱਕ ਗੱਲ ਪੁੱਛਣੀ ਚਾਹੂੰਗਾ ਤਾਂ ਇਹ ਕਿ ਸ਼ੁਰੂ ਤੋਂ ਹੀ ਇਦਾਂ ਜਾਂ ਪਹਿਲਾਂ ਠੀਕ ਇਹ ਵੀਰ ਜੀ ਪੋਲੀਓ ਹੋਇਆ ਮੈਨੂੰ 2 ਸਾਲ ਬਾਅਦ ਹਾਂ ਪੋਲੀਓ ਹੋਇਆ ਬਾਤੀ ਕਿ ਲੱਗੇ ਪੋਲੀਓ ਤੋਂ ਬਸ ਉਹਦਾ ਕਰਕੇ ਪਹਿਲਾਂ ਬਜ਼ੁਰਗ ਹਾਂ ਜੀ ਮਤਲਬ 2 ਸਾਲ ਦੇ ਸੀਗੇ ਜਦੋਂ ਹਾਂ 2 ਸਾਲ ਦੇ ਜਦੋਂ ਮਗਰ ਬੁਖਾਰ ਜੜਿਆ ਤੇ ਪੋਲੀਓ ਹੋ ਗਿਆ ਹਾਂ ਜੀ ਮਨ ਦੇ ਵਿੱਚ ਕਦੀ ਆਉਂਦਾ ਇੱਕ ਥੋੜੀ ਜੀ ਬੰਦੇ ਨੂੰ ਹੁੰਦੀ ਆ ਕਿ ਜਦੋਂ ਮੈਂ ਪੱਲਾ ਮੈਂ ਗੁਰਾਂ ਦਾ ਮੈਨੂੰ ਕੁਝ ਨਹੀਂ ਹੁੰਦਾ ਪੱਲੇ ਬਸ ਬਨਵਾ ਬਾਈ ਗੁਰਾਂ ਦੇ ਚਿੱਤੇ ਆਉਂਦਾ ਬਸ ਉਹਨੂੰ ਦੁੱਖੇ ਤਾਂ ਮੈਂ ਗੁਰਾਂ ਦੇ ਚਿੱਤੇ ਆਉਂਦਾ ਸੁੱਖੇ ਤਾਂ ਮੈਂ ਗੁਰਾਂ ਦਾ ਜੀ ਬਸ ਸੁੱਖਾਂ ਵਿੱਚ ਦੁੱਖਾਂ ਵਿੱਚ ਮੇਰਾ ਉਹ ਹੀ ਹੈ ਬਸ ਹੋਮੇ ਕੁਝ ਨਹੀਂ ਚਾਹੁੰਦਾ ਬਸ ਪਰਮਾ ਦਾ ਨਾਮ ਤਾਰੀ ਆਉਂਦੇ ਰਹੋਗੇ ਗੁਰੂ ਘਰ ਵਿਖੇ ਭਾਵੇਂ ਕੋਈ ਵੀ ਮਣਾ ਕਰੇ ਇਹ ਦੇ ਵੀਰ ਮੇਰਾ ਸਵਾਸ ਗੁਰਾਂ ਦਾ ਦਿੱਤੇ ਆ ਇਹ ਕੋਈ ਮੇਰੀ ਅਰਦਾਸਾਂ ਦਾ ਬਾਬਾ ਜਿਹਨੂੰ ਸਵਾਸ ਦਾ ਧਾਰੀ ਮੁਕਣਾ ਨਹੀਂ ਕੇ ਹੌਣ ਨੀ ਮਨ ਹੋਂ ਸਭ ਮਾਰਾਂ ਡੋਲੇ ਬਤ ਨਹੀਂ ਡੋਲਾ ਵਾਸਾ ਵੇਤ ਵਾਸੇ ਜੀ ਮੈਂ ਦੇਖ ਜਿਹੜੇ ਨੌਜਵਾਨ ਨੇ ਥੋੜੇ ਚੰਨੀ ਸ਼ਰਦਾ ਆ ਭਾਵਨਾ ਆ ਤੇ ਜਿਹੜੇ ਨੌਜਵਾਨ ਨੇ ਜਿਨ੍ਹਾਂ ਨੂੰ ਬਾਬਾ ਜੀ ਨੇ شریف ਪੱਖੋਂ ਐਡਾ ਤੰਦਰੁਸਤ ਰੱਖਿਆ ਹੋਇਆ ਤਾਂ ਉਹ ਵੀ ਨਹੀਂ ਆਉਂਦੇ ਉਹਨਾਂ ਨੂੰ ਕੀ ਕਹਿਣਾ ਵੀਰੇ ਉਹਦਾ ਕਿਸਮਤ ਆ ਜਿੱਦਾਂ ਉਹ ਮੇਰੇ ਸਨੇਹ ਵੀਰਾਂ ਛੁੱਟਿਆਂਦੇ ਆ ਬਜੋ ਤੇ ਆਪਣੇ ਗੁਰੂ ਰਾਮ ਦਾ ਘਰ ਆ ਗੁਰੂ ਗ੍ਰੰਥ ਸਾਹਿਬ ਮੰਨੋ ਜਿੱਥੇ ਭਾਵੇਂ ਗੁਰਦੁਆਰਾ ਆ ਕੋਈ ਤੋ ਗੁਰੂ ਗ੍ਰੰਥ ਸਾਹਿਬ ਮੰਨੋ ਤਾਨੂੰ ਇਹਰ ਦਾ ਤੁਹਾਡੀ ਜਰੂਰ ਮਜੂਰ ਹੋਏਗੀ ਪਰ ਟਾਈਮ ਜਰੂਰ ਆ ਪਰ ਮਜੂਰ ਹੋਊਗੀ ਪਰ ਤੁਹਾਨੂੰ ਰੱਬ ਡਰ ਸਾਧ ਨਹੀਂ ਛੱਡਿਆ ਕਦੇ ਵੀ ਇਹ ਇਹ ਨਹੀਂ ਆਪਾਂ ਕਿ ਛੋਟੀਆਂ ਦਾਣ ਜਲ ਕੇ ਦੀ ਜਿਆਜ ਪਹਿਲੇ 2000 ਤੜਾ ਕੰਮ ਕਰਾ ਇਹ ਨਾ ਮਗਰ ਨਾ ਲੱਕੋ ਤੁਸੀਂ ਆਪਣਾ ਗੁਰੂ ਘਰਾਂ ਸੇ ਵੀ ਘਰ ਆਓ ਗੁਰਰਾਮ ਦੇ ਘਰ ਸਭ ਕੋ ਮਿਲੂ ਤਾਂ ਨਾ ਕੋਈ ਹਾਂਜੀ ਤਰਸੇਮ ਜੀ ਤੁਸੀਂ ਚੱਲ ਕੇ ਆਉਨੇ ਮੇਰਾ ਪਿੰਡ ਜੀ ਮਾਨਾਂ ਵਾਲਾ ਆ ਮਾਨਾਂ ਵਾਲੇ ਤੋਂ ਇਦਾਂ ਹੀ ਆਉਂਦੇ ਹੋ ਜਾਂ ਹਾਂਜੀ ਐਕਟਿਵ ਆਪਣੀ ਸਕੋਟਰ ਦੇ ਹਾਂ ਐਕਟਿਵ ਨਾਲ ਹੀ ਆਈਦਾ ਤੇ ਆਪਣਾ ਦਬਾਰਾ ਕਿਲੋਮੀਟਰ ਬੰਦਾ ਇੱਥੋਂ ਮਾਨਾਂ ਵਾਲਾ ਹਾਂਜੀ ਲੈ ਆਈਦਾ ਮਾਨਾਂ ਵਾਲੇ ਤੋਂ ਆਣਾ ਹੀ ਆਣਾ ਗੁਰੂ ਘਰ ਆ ਮਾਨਾਂ ਵਾਲੇ ਮਾਰਾ ਲਈ ਆਉਂਦਾ ਹੈ ਇਹ ਆਉਣਾ ਹੀ ਅਜੀਬ ਉਹਦਾ ਹੀ ਹਸਰੇ ਪਰ ਮਾਦਾਂਗਾ ਤੇ ਮੈਨਾਂ ਦੇ ਵੀ ਨਾ ਕਰਾਂ ਤੂੰ ਗੁਰੂ ਘਰ ਆਉਂਦਾ ਘਰ ਉੱਥੇ ਸਭ ਕੋ ਮਿਲੇਗਾ ਵਧੀਆ ਲੱਗਦੀ ਹੈ ਬਿਲਕੁਲ ਜੀ ਬੜੀ ਸ਼ਾਂਤੀ ਮਿਲਦੀ ਵੀਰ ਜੀ ਮਾਨਾਂ ਬਸ ਇਹ ਦੇਸ਼ ਦੇ ਦਿੱਤ ਸੰਗਤ ਆਉਂਦੀ ਹੈ ਉੱਥੇ ਤੁਸੀਂ ਵੀ ਇਸ ਤਰੀਕੇ ਨਾਲ ਚਲੋ ਇੱਕ ਭਾਵਨਾ ਆ ਸ਼ਰਧਾ ਆ ਕਿਉਂਕਿ ਜੇ ਕਹ ਲੀਏ ਕਿ ਜਿੱਥੋਂ ਲੋਕ ਬਾਹਰੋਂ ਇੰਨਾ ਤਰਸਦੇ ਆ ਕਿ ਗੁਰੂ ਸਾਹਿਬ ਜੀ ਦੇ ਦਰਸ਼ਨ ਦੇਦਾਰੇ ਹੋ ਜਾਣ ਤਾਂ ਤੁਸੀਂ ਕਿੰਨਾ ਕੁ ਵਿਢ ਭਾਗੀ ਮਹਿਸੂਸ ਕਰਦੇ ਹੋ ਕਿ ਤੁਹਾਨੂੰ ਜਿਵੇਂ ਮਰਜੀ ਆ ਬਾਬਾ ਆਪਣੇ ਘਰੇ ਬੁਲਾ ਹੀ ਲੈਂਦਾ ਬਿਲਕੁਲ ਜੀ ਮੈਂ ਬਾਈਕੋ ਸਕਰਾਨਾ ਕਰ ਕਰਕੇ ਥੱਕ ਜਾਂਦਾ ਹਾਂ ਮੈਂ ਬਹੁਤ ਕਰਮਾਲਾ ਹੈ ਭਗਾਂ ਵਾਲਿਆ ਜਿਹੜੇ ਗੁਰੂ ਰਾਮਦੇਵ ਅੱਠੇ ਦਿਨ ਦਸੇ ਦਿਨ ਮੈਨੂੰ ਆਪਣੇ ਕੋਲ ਪਾਸ ਲੈ ਆਉਂਦੇ ਨੇ ਆਪਣੇ ਦਰਸ਼ਨ ਕਰਾ ਦਿੰਦੇ ਨੇ ਗੁਰੂ ਰਾਮਦਾ ਗੋਲਡਨ ਕੈਂਪ ਦਰਬਾਰ ਸੇ ਮੈਂ ਬਹੁਤ ਕਰਮਾਲਾ ਮੈਂ ਆਪਣੇ ਲਤਾਂ ਨੂੰ ਦੁਖੀ ਤੇ ਬਸ ਆਪਣੇ ਗੁਰੂ ਰਾਮਦੇਵ ਦਰੋਂ ਨਾਲ ਮੈਨੂੰ ਬਹੁਤ ਸੁੱਖ ਮਿਲਦਾ ਆ ਬਸੇ ਵੀਰ ਹੋਰ ਵੀ ਜਿਨ੍ਹਾਂ ਨੂੰ ਸਰੀਰ ਪੱਖੋਂ ਥੋੜੀ ਜਿਹੀ ਦਿੱਕਤਾਂ ਹੈਗੀਆਂ ਨੇ ਉਹਨਾਂ ਨੂੰ ਕੀ ਕਹਿਣਾ ਚਾਹੂੰਗੇ ਕਿਉਂਕਿ ਉਹ ਹੌਂਸਲਾ ਹਾਰ ਜਾਂਦੇ ਨੇ ਉਹਨਾਂ ਦੇ ਇਹ ਹੋ ਜਾਂਦਾ ਕਿ ਦੁਨੀਆ ਹੀ ਹਾਰ ਬੈਠੇ ਨੇ ਉਹਨਾਂ ਨੂੰ ਕੀ ਹੌਂਸਲਾ ਦੇਣਾ ਚਾਹੂੰਗੇ ਵੀਰ ਜੀ ਮੇਰੇ ਇਹ ਕਹਾਂ ਜਿਹੜੇ ਵੀਰ ਮੇਰੇ ਔਰ ਬਰਕੇ ਦੁਖੀ ਆ ਉਹ ਮੇਰੇ ਗੁਰੂ ਰਾਮਦਾਸ ਦਾ ਘਰ ਆਉ ਤਾ ਸਭ ਕੁਝ ਠੀਕ ਹੋ ਜਾ ਆਪਨੇ ਸਾਥ ਸਾਡ ਛੱਡ ਦੇਣੇ ਭਾ ਗੁਰੂ ਰਾਮਦਾਸ ਦੇ ਸਾਥ ਛੱਡਦਾ ਲੜਦਾ ਤੂੰ ਆਉ ਜ਼ਰੂਰ ਵਾ ਸੱਚੇ ਮੰਨਣਾ ਆਓ ਆਜ ਨੂੰ ਇਹਨਾਂ ਆਪਾਂ ਇਹ ਗੁਰਰਾਮ ਦਾ ਕਰਦੇ ਧਿਆਨ ਆਪਣੇ ਦੂਜੇ ਬਣੇ ਦੇਹਧਾਰੀਆਂ ਬਣੇ ਉਹ ਨਾ ਕਰੋ ਆਓ ਸੱਚੇ ਦਿਲੋਂ ਆਓ ਤੇ ਤੁਹਾਡੇ ਕਾਮਲਾ ਕੋਈ ਕੋਈ ਦੁੱਖ ਦਰਦ ਜ਼ਰੂਰ ਦੂਰ ਹੋਣਗੇ ਕੋਈ ਦੁੱਖ ਹੋਵੇ ਜ਼ਰੂਰ ਮਨੋਂ ਮੇਰੇ ਤੇ ਬੀਤੀ ਹੈ ਬਾਜੀ ਜ਼ਰੂਰ ਦੁੱਖ ਦੂਰ ਹੋਣਗੇ ਜ਼ਰੂਰ ਹਾਂ ਇਹ ਵਿਸ਼ਵਾਸ ਆਪਣੇ ਗੁਰਰਾਮ ਦਾ ਕਰਦੇ ਇੱਛਾ ਮੈਂ ਤਾਂ ਕੀ ਹੋਇਆ ਸੀ ਲਾਈਫ ਦੇ ਵਿੱਚ ਕੜੀ ਕੋਈ ਗੱਲਾਂ ਨਹੀਂ ਦੱਸ ਸਕਦੇ ਕੋਈ ਮਜਬੂਰੀਆਂ ਆਪਣੀਆਂ ਹੁੰਦੀਆਂ ਐ ਐਸਾ ਕਹੇ ਬੜਾ ਗੁੱਜਮੜਾ ਦਿੱਤਾ ਪਰਮਾਦਾ ਮੈਂ ਕਿ ਮੈਂ ਵੀਰਾਂ ਨੂੰ ਕਹੋਗੇ ਕਿ ਇੱਥੇ ਆਣਾ ਚਾਹੀਦਾ ਮੇਰੇ ਵੀਰ ਮੈਂ ਤਾਂ ਕਹਿੰਦਾ ਗੁਰਾਂ ਆਉਂਦੇ ਉਹਨਾਂ ਨੂੰ ਚਲੋ ਬੁੱਧੀ ਬਖਸ਼ੇ ਮਾਰ ਆਪਣੇ ਘਰ ਸੱਦੇ ਮੈਂ ਕਹੋ ਕਹਿੰਦਾ ਮੈਂ ਤਾਂ ਪਾਪੀ ਆ ਮੈਂ ਉਹਨਾਂ ਕਹਿੰਦਾ ਉਹ ਵੀਰਾਂ ਵੀ ਚੱਲ ਗਏ ਆਉਂਦੇ ਆਪ ਗੁਰਾਂ ਦੇ ਘਰ ਆ ਜਾਓ ਆਪਣੇ ਤੇ ਆਪਣੇ ਹਾਂਜੀ ਬਿਲਕੁਲ ਇਹ ਤਸਵੀਰ ਜੋ ਤੜਨਾ ਸਾਂਝੀ ਕਰ ਰਹੇ ਆ ਆਪਣੇ ਸਹਿਯੋਗੀ ਨੂੰ ਕਵਾਂਗਾ ਕਿ ਤਰਸੀਮ ਸਿੰਘ ਹੋਣਾ ਦੀ ਇਹ ਤਸਵੀਰ ਜਿਹੜੀ ਹੈ ਜ਼ਰੂਰ ਸਾਂਝੀ ਕੀਤੀ ਜਾਵੇ ਤਾਂ ਉਹਨਾਂ ਵੀਰਾਂ ਤੱਕ ਜ਼ਰੂਰ ਇਹ ਤਸਵੀਰ ਜਾਣੀ ਚਾ ਕਿ ਕਿਤਨਾ ਕਿਤੇ ਜੇ ਆਣਾ ਵੀ ਹੁੰਦਾ ਤਾਂ ਕਿਤਨਾ ਕਿਤੇ ਬਾਬੇ ਦੇ ਨਾਲ ਸ਼ਰਤਾ ਰੱਖ ਕੇ ਆਉਂਦੇ ਨੇ ਤਾਂ ਇਹ ਇੱਕ ਬੜੀ ਨਵਿਕਲੀ ਤਸਵੀਰ ਹੈਗੀ ਆ ਜਿਸ ਦੇ ਵਿੱਚ ਕੀ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਾਲਾਂਕਿ ਵਾਹਿਗੁਰੂ ਵੱਲੋਂ ਜ਼ਰੂਰ ਸਰੀਰ ਪੱਖੋਂ ਮਾਰ ਪਈ ਹੋਈ ਆ ਪਰ ਫਿਰ ਵੀ ਵਿਸ਼ਵਾਸ ਇੰਨਾ ਕਿ ਜ਼ਿਆਦਾ ਹੈਗਾ ਬਾਬੇ ਦੇ ਉੱਤੇ ਕਿ ਬਿਲਕੁਲ ਵੀ ਮਨ ਨਹੀਂ ਡੋਲਦਾ ਤਾਂ ਉਹਨਾਂ ਦਾ ਇਹੀ ਕਹਿਣਾ ਕਿ ਲਗਾਤਾਰ ਜੋ ਗੁਰੂ ਘਰ ਵਿਖਿਆਣਾ ਚਾਹੀਦਾ ਨਤਮਸਤਕ ਹੋਣਾ ਚਾਹੀਦਾ ਜਿਸ ਦੇ ਨਾਲ ਕੀ ਵਾਹਿਗੁਰੂ ਜੋ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਿਆ ਹਰ ਕਿਸੇ ਨੂੰ ਤਾਂ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜ਼ਰੂਰ ਮੈਨੂੰ ਆਪਣੀ ਲੱਤਾਂ ਦਾ ਦੁੱਖ ਨਹੀਂਗਾ ਮੈਨੂੰ ਸਿਰਫ ਸੁੱਖ ਇਹ ਹੈ ਕਿ ਬਾਬੇ ਨੇ ਮੈਨੂੰ ਆਪਣੇ ਘਰ ਬੁਲਾ ਕੇ ਜੋ ਹੈ ਰੱਖਿਆ ਹੋਇਆ ਤਾਂ ਬਹੁਤ ਹੀ ਨਵੇਕਲੀ ਤਸਵੀਰ ਹੈ ਜੀ ਤਰਨਾਲ ਹੋਰ ਵੀ ਜੋ ਤਸਵੀਰਾਂ ਇਹਦਾ ਤੇ ਜਰੂਰ ਸਾਂਝੀ ਕਰਦੇ ਰਾਵਾਂਗੇ ਬਣੇ ਰਹੋ ਜਗਬਨ ਦਰਸ਼ਨ ਟੀਵੀ ਦੇ ਨਾਲ ਕੈਮਰਾਮੈਨ ਸਦੀਕ ਮਰਦ ਦੇ ਨਾਲ ਅੱਛਾ ਸੁਣੋ ਜਗਬਨੀ ਟੀਵੀ ਸ਼੍ਰੀ ਹਮਸਾ ਸਾਹਿਬ